ਮੇਰੇ ਬਹੁਤ ਹੀ ਸਤਿਕਾਰਯੋਗ ETT 2364 ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਅਧਿਆਪਕ ਸਾਥੀਓ, ਕੱਲ੍ਹ ਤੋਂ ਦੇਖ ਰਹੇ ਹਾਂ ਗਰੁੱਪਾਂ ਦੇ ਵਿੱਚ ਜਿਹੜਾ ਮਾਹੌਲ ਆ, ਕਾਫੀ ਜ਼ਿਆਦਾ ਗਰਮ ਮਾਹੌਲ ਜਿਹੜਾ ਬਣਿਆ ਹੋਇਆ ਸੀਗਾ। ਤਾਂ ਉੱਥੇ ਜੋ ਭੈਣ ਮਨਜਿੰਦਰ ਕੌਰ ਅੰਮ੍ਰਿਤਸਰ ਤੋਂ ਨੇ, ਜੋ ਜਿਨ੍ਹਾਂ ਦੀ ਇੱਕ ਆਡੀਓ ਜਿਹੜੀ ਇਮੋਸ਼ਨਲ ਆਡੀਓ ਜਿਹੜੀ ਕਿ ਗਰੁੱਪਾਂ ਦੇ ਵਿੱਚ ਪਾਈ ਗਈ, ਤਾਂ ਉਹਨਾਂ ਨਾਲ ਜਿਹੜੀ ਗੱਲਬਾਤ ਜਿਹੜੀ ਕਿ ਜਥੇਬੰਦੀ ਵੱਲੋਂ ਜਿਹੜੀ ਕਿ ਕੀਤੀ ਗਈ ਕਿ ਇਸ ਵਿੱਚ ਕੀ ਕਾਰਨ ਸੀਗਾ, ਤਾਂ ਉਹਨਾਂ ਨੇ ਦੱਸਿਆ ਕਿ ਲਾਈਵ ਦੇ ਵਿੱਚ ਜੋ ਪਰਸੋਂ ਜਥੇਬੰਦੀ ਵੱਲੋਂ ਹੋਇਆ ਸੀਗਾ, ਤਾਂ ਉਸ ਦੇ ਵਿੱਚ ਬਾਰ-ਬਾਰ ਮੈਸੇਜ ਜਿਹੜਾ ਕੁਝ ਸਾਥੀਆਂ ਦੇ ਨਾਮ ਸੀਗੇ ਜਿਹੜੇ ਵੀਰ ਰਾਜ ਸੁਖਵਿੰਦਰ, ਵੀਰ ਜੀਰਾ ਔਰ ਵੀਰ ਨਾਗਰਾ ਦਾ ਜਿਹੜਾ ਨਾਮ ਸੀਗਾ, ਕੇਸ ਨੂੰ ਲੈ ਕੇ ਜਿਹੜਾ ਹੈਗਾ ਬਾਰ-ਬਾਰ ਸਕਰੀਨ ਦੇ ਵਿੱਚ ਆ ਰਿਹਾ ਸੀਗਾ। ਤਾਂ ਇੱਕ ਡਰ ਦੇ ਕਾਰਨ ਉਹਨਾਂ ਵੱਲੋਂ ਜਿਹੜੀ ਹੈਗੀ ਇਮੋਸ਼ਨਲ ਜਿਹੜੀ ਆਡੀਓ ਸੀਗੀ ਜਿਹੜੀ ਉਹਨਾਂ ਵੱਲੋਂ ਟੈਨਸ਼ਨ ਦੇ ਵਿੱਚ ਆ ਕੇ ਜਿਹੜੀ ਹੈਗੀ ਉਹ ਪਾਈ ਗਈ। ਤਾਂ ਜਿਸ ਦੇ ਉੱਤੇ ਉਹਨਾਂ ਨੂੰ ਜਿਹੜਾ ਹੈਗਾ ਇਸ ਦੇ ਉੱਤੇ ਕਲੈਰੀਫਿਕੇਸ਼ਨ ਜਿਹੜੀ ਹਰ ਗੱਲ ਦੀ ਦਿੱਤੀ ਗਈ ਕਿ ਜੋ ਸਾਡੇ ਵੀਰ ਜਿਹੜੇ ਜਰਨੈਲ ਨਾਗਰਾ ਵੀਰ ਹੈ, ਚਾਹੇ ਵੀਰ ਜੀਰਾ, ਚਾਹੇ ਰਾਜ ਸੁਖਵਿੰਦਰ ਵੀਰ ਹੈ, ਇਹ ਪੂਰੀ ਦੀ ਪੂਰੀ ਟੀਮ ਹੈ ਜਿਹੜੀ ਇਹ 2364 ETT team ਦੇ ਨਾਲ ਰਲ ਕੇ ਜਿਹੜੀ ਕੀ ਹੈ ਵਰਕ ਕਰ ਰਹੀ ਹੈ। ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ ਜੋ ਕੇਸ ਨੂੰ ਲੈ ਕੇ ਜਿਹੜਾ ਹੈਗਾ ਅਫਵਾਹਾਂ ਜਿਹੜੀਆਂ ਲਾਈਵ ਦੇ ਵਿੱਚ ਪਾਈਆਂ ਗਈਆਂ ਜਾਂ ਉੱਦਾਂ ਗਰੁੱਪਾਂ ਦੇ ਵਿੱਚ ਜਿਹੜੇ ਕਿ ਪਾਏ ਜਾ ਰਹੇ ਨੇ। ਤਾਂ ਇੱਥੇ ਅਸੀਂ ਹਰ ਇੱਕ ਸਾਥੀ ਨੂੰ ਇੱਕੋ ਹੀ ਅਪੀਲ ਕਰਦੇ ਹਾਂ ਕਿ ਅਗਰ ਤੁਹਾਡਾ ਕਿਸੇ ਸਾਥੀ ਦਾ ਕੋਈ ਵੀ ਸਵਾਲ ਆ, ਕੋਈ ਵੀ ਗੱਲਬਾਤ ਹੈ, ਤਾਂ ਤੁਸੀਂ ਜਥੇਬੰਦੀ ਨਾਲ, ਆਗੂਆਂ ਨਾਲ ਜਿਹੜੀ ਕੀ ਹੈ ਗੱਲਬਾਤ ਕਰ ਸਕਦੇ ਹੋ। ਤੇ ਨਾਲ ਦੀ ਨਾਲ ਗਰੁੱਪਾਂ ਦੇ ਵਿੱਚ ਕੁਝ ਮੈਸੇਜ ਜਿਹੜਾ ਅੱਜ ਸੁਬਾਹ ਵੀ ਦੇਖਣ ਨੂੰ ਮਿਲਿਆ ਕਿ ਜਿਸ ਦੇ ਵਿੱਚ ਉਹਨਾਂ ਨੇ ਵਾਰ-ਵਾਰ ਇੱਕ ਗੱਲ ਦਾ ਜ਼ਿਕਰ ਕੀਤਾ ਕਿ ETT ਵਾਲੇ ਸਾਥੀ ਜਿਹੜੇ ਅੱਗੇ ਲੱਗੇ ਹੋਏ ਸਾਥੀ ਨੇ, ਉਹ ਜਿਹੜਾ ਹੈਗਾ ਸਮਝੌਤਾ ਕਰਕੇ ਆ ਗਏ ਕਿਤੇ ਨਾ ਕਿਤੇ। ਪਰ ਮੈਂ ਉਹਨਾਂ ਇੱਕ ਸਾਥੀਆਂ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਜਦੋਂ ਕੋਈ ਸਮਝੌਤਾ ਜਾਂ ਕੋਈ ਗੱਲਬਾਤ ਹੋਈ ਹੈ, ਕਿ ਤੁਸੀਂ ਉਸ ਸਮੇਂ ਕੋਲ ਸੀ? ਪਹਿਲੀ ਗੱਲ। ਦੂਸਰੀ ਗੱਲ ਆ ਵੀ ਜਿਸ ਵੀ ਸਾਥੀ ਨੇ ਇਹ ਮੈਸੇਜ ਬਣਾਇਆ ਹੈਗਾ, ਜਿਸ ਵੀ ਸਾਥੀ ਨੇ ਇਹ ਮੈਸੇਜ ਬਣਾਇਆ ਆ, ਜੇਕਰ ਉਸ ਦੇ ਸ਼ਬਦਾਂ ਦੇ ਵਿੱਚ ਇੰਨੀ ਕੁ ਤਾਕਤ ਸੀ ਤਾਂ ਸਾਥੀ ਨੇ ਆਪਣਾ ਜਿਹੜਾ ਮੋਬਾਈਲ ਨੰਬਰ, ਆਪਣਾ ਨਾਮ ਤੇ ਪਿੰਡ ਦਾ ਨਾਮ ਕਿਉਂ ਨਹੀਂ ਲਿਖਿਆ? ਕਿਉਂਕਿ ਸਾਥੀਓ, ਇਹ ਗੁੰਮਸ਼ੁਦਾ ਸਾਥੀ ਹੁੰਦੇ ਨੇ ਜਿਹੜਾ ਕੀ ਹੈ ਸ਼ੁਰਲੀ ਛੱਡ ਹੁੰਦੇ ਨੇ, ਇਹ ਜਿਹੜੇ ਸ਼ੁਰਲੀ ਛੱਡ ਕੇ ਜਿਹੜੇ ਕਿ ਚਲੇ ਜਾਂਦੇ ਨੇ ਤੇ ਉਦੋਂ ਬਾਅਦ ਕਿੱਥੇ ਬਹਿੰਦੇ ਨੇ, ਕਿੱਥੇ ਖੜਦੇ ਨੇ, ਇਹਨਾਂ ਦਾ ਕੋਈ ਅਤਾ ਪਤਾ ਨਹੀਂ ਹੁੰਦਾ। ਤਾਂ ਇੱਥੇ ਮੈਂ ਗੱਲ ਥੋੜ੍ਹੀ ਕਲੀਅਰ ਕਰ ਦਿੰਦਾ। ਪਹਿਲਾਂ ਵੀ ਜੋ ਬਠਿੰਡੇ ਲਾਈਵ ਦੇ ਵਿੱਚ ਗੱਲਬਾਤ ਰੱਖੀ ਸੀਗੀ ਕਿ ਜੋ ਸਮਝੌਤਾ ਕੀਤਾ ਗਿਆ ਸੀਗਾ, ਉਹ B.Ed ਵਾਲੇ ਸਾਥੀ ਜੋ ਮੈਡਮ ਦਲਜੀਤ ਕੌਰ ਸੀ, ਉਹਨਾਂ ਦਾ 5 ਨੰਬਰਾਂ ਨੂੰ ਲੈ ਕੇ ਇਸ਼ੂ ਸੀਗਾ ਡਿਪਾਰਟਮੈਂਟ ਦੇ ਨਾਲ, ਨਾ ਕਿ ETT ਦੇ ਨਾਲ। ਤਾਂ ਉਹਨਾਂ ਨੇ ਸਟੈਪ ਬੈਕ, ਜੋ ਅੱਜ ਰੌਲਾ ਪਾਇਆ ਜਾ ਰਿਹਾ ਕਿ ਇਹਨਾਂ ਸਾਥੀਆਂ ਨੇ LPA ਦੇ ਉੱਤੇ ਉਹਨਾਂ ਨਾਲ compromise ਕਰ ਲਿਆ, ਤਾਂ ਉਹਨਾਂ ਦੀ ਜਾਣਕਾਰੀ ਦੇ ਵਿੱਚ ਮੈਂ ਵਾਧਾ ਕਰ ਦੇਵਾਂ ਕਿ ਜੋ ਇਹ ਦਲਜੀਤ ਕੌਰ ਵਾਲਾ ਕੇਸ ਸੀਗਾ, ਇਹ ਕੇਸ ਉਹਨਾਂ ਵੱਲੋਂ ਜਿਹੜਾ ਰਿਵਿਊ ਦੇ ਉੱਤੇ ਹੀ ਜਿਹੜਾ ਵਾਪਸ ਲੈ ਲਿਆ ਗਿਆ ਸੀਗਾ।
ਤਾਂ ਅੱਜ ਜਿਹੜੇ ਕਿ ਫਾਲਤੂ ਦੇ ਜਿਹੜੇ ਮੁੱਦੇ ਨੇ ਜਿਹੜੇ ਬਣਾਏ ਜਾ ਰਹੇ ਨੇ, ਜਿਸ ਸਮੇਂ ਭਰਤੀ ਮਰੀ ਪਈ ਸੀ ਇਹ ਸਾਰੇ ਸਾਥੀ ਉਸ ਸਮੇਂ ਕਿੱਥੇ ਸੀਗੇ? ਤਾਂ ਇੱਕ ਗੱਲ ਦਾ ਮੈਨੂੰ ਜਵਾਬ ਜ਼ਰੂਰ ਦੇ ਦੇਣਾ। ਅਗਰ ਕੋਈ ਵੀ ਸਾਥੀ ਜਿਹੜਾ ਜਥੇਬੰਦੀ ਤੇ ਕਿੰਤੂ ਪਰੰਤੂ ਕਰਦਾਗਾ, ਮੈਸੇਜ ਕਰੋ, ਫੋਨ ਕਰੋ, ਕੋਈ ਦਿੱਕਤ ਨਹੀਂ। ਪਰ ਜੇਕਰ ਤੁਸੀਂ ਜਥੇਬੰਦੀ ਦੇ ਖਿਲਾਫ ਕੋਈ ਵੀ ਮੈਸੇਜ, ਕੋਈ ਵੀ ਗੱਲਬਾਤ ਤੁਸੀਂ ਪਾਉਣੇ ਹੋ ਤਾਂ ਐਂਡ ਦੇ ਉੱਤੇ ਆਪਣਾ ਨਾਮ, ਮੋਬਾਈਲ ਨੰਬਰ ਤੇ ਹਰ ਗੱਲਬਾਤ ਜਿਹੜੀ ਐਡਰੈਸ ਜਿਹੜਾ ਆਪਣੇ ਪਿੰਡ ਦਾ ਜਿਹੜਾ ਜ਼ਰੂਰ ਮੈਂਸ਼ਨ ਕਰਿਓ, ਤਾਂ ਜੋ ਤੁਹਾਡੇ ਨਾਲ ਜਿਹੜੀ ਤੁਹਾਡਾ ਕੋਈ ਵੀ ਡਾਊਟ ਆ, ਤੁਹਾਨੂੰ ਜਿਹੜੀ ਹਰ ਗੱਲ ਦੀ ਜਿਹੜੀ ਹੈਗੀ ਆ ਸਪਸ਼ਟੀਕਰਨ ਜਿਹੜਾ ਤੁਹਾਨੂੰ ਦਿੱਤਾ ਜਾ ਸਕੇ। ਫਿਰ ਕੁਝ ਸਾਥੀਆਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਵੀ ਇਹ ਸਾਥੀ ਨੇ ਜਿਹੜੇ ਇਹ B.Ed ਨਾਲ ਜਿਹੜੀ ਭਰਤੀ ਨੂੰ ਕੀ ਪੂਰਾ ਕਰਵਾਉਣਾ ਚਾਹੁੰਦੇ ਨੇ, ਤਾਂ ਮੈਂ ਤੁਹਾਨੂੰ ਲਾਈਵ ਦੇ ਵਿੱਚ ਹਰ ਵਾਰ ਇੱਕੋ ਹੀ ਗੱਲ ਕਹੀ ਹੈ ਕਿ ਸਾਡਾ ਕਿਸੇ ਨਾਲ ਕੋਈ compromise ਨਹੀਂ ਗਾ, B.Ed ਨਾਲ ਕੋਈ compromise ਨਹੀਂ ਗਾ। ਜਿੱਥੋਂ ਤੱਕ ਸੰਭਵ ਹੋਇਆ ਅਸੀਂ ETT ਜਥੇਬੰਦੀ ਵੱਲੋਂ ETT cadre ਦੇ ਨਾਲ ਅਸੀਂ ਸਟੈਂਡ ਕਲੀਅਰ ਕਰਦੇ ਹਾਂ। ਪਰ ਮੈਨੂੰ ਇਹ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਆਪਾਂ ਕਿਉਂ ਕਿਸੇ ਦੇ ਮਗਰ ਲੱਗੇ ਹਾਂ। ਜੋ ਚੀਜ਼ ਅਸੀਂ ਬੋਲ ਰਹੇ ਹਾਂ ਕਿ ਉਸ ਦੇ ਉੱਤੇ ਤੁਹਾਨੂੰ ਯਕੀਨ ਨਹੀਂ। ਹਰ ਗੱਲ ਤੁਹਾਨੂੰ ਹੁਣ ਤੱਕ ਕਲੀਅਰ ਕੀਤੀ ਹੈ ਤਾਂ ਅੱਗੇ ਵੀ ਕਲੀਅਰ ਕਰਦੇ ਰਹਾਂਗੇ, ਇਸ ਚੀਜ਼ ਦਾ ਤੁਹਾਨੂੰ ਅਸੀਂ ਭਰੋਸਾ ਦਿਵਾਉਂਦੇ ਹਾਂ। ਕਿਉਂਕਿ compromise ਦਾ ਮਤਲਬ ਤੁਸੀਂ ਮੈਨੂੰ ਇੱਕ ਗੱਲ ਕਲੀਅਰ ਕਰ ਦਿਓ ਵੀ ਜਦੋਂ compromise ਵਰਡ ਬੋਲਿਆ ਜਾ ਰਿਹਾ ਵੀ compromise ਨਹੀਂ, it ਮੀਨ ਸਮਝੌਤਾ। ਸਾਡਾ ਕਿਸੇ ਵੀ ਜਗ੍ਹਾ ਦੇ ਉੱਤੇ B.Ed ਕੋਈ ਸਮਝੌਤਾ ਨਹੀਂ ਹੈਗਾ। ਅਸੀਂ ETT ਦੇ ਪੱਖ ਦੇ ਵਿੱਚ ਅੱਜ ਵੀ ਖੜ੍ਹੇ ਹਾਂ, ਕੱਲ੍ਹ ਵੀ ਖੜ੍ਹੇ ਹਾਂ ਤੇ ਅੱਗੇ ਵੀ ਖੜਾਂਗੇ। ਜਿੱਥੋਂ ਤੱਕ ਜਾਣਾ ਪਿਆ ਅਸੀਂ ਇਸ ਤੇ ਸਾਡਾ ਸਟੈਂਡ ਕਲੀਅਰ ਹੈ। ਪਰ ਅਗਰ ਕੋਈ ਵੀ ਪੰਜਾਬ ਦਾ ਕੋਈ ਵੀ ਕੇਡਰ ਆ, ਅਗਰ ਕੋਈ ਵੀ ਸਾਥੀ ਜਿਹੜਾ ਕੇਸ ਵੱਲ ਨੂੰ ਵਧ ਰਿਹਾ, ਤਾਂ ਉਸ ਨੂੰ ਅਸੀਂ ਇੱਕ ਬੇਨਤੀ ਜ਼ਰੂਰ ਕਰਦੇ, ਉਹ ਸਾਡੇ ਸਾਥੀਆਂ ਦੇ ਨਾਲ, ਕਮੇਟੀ ਦੇ ਨਾਲ ਜਿਹੜਾ ਰਾਬਤਾ ਜ਼ਰੂਰ ਬਣਾਵੇ, ਤਾਂ ਜੋ ਕਿਸ ਤਰ੍ਹਾਂ ਦੀ ਕੋਈ ਵੀ ਅਣਹੋਣੀ ਗੱਲ ਆ ਜਿਹੜੀ ਭਰਤੀ ਦੇ ਨਾਲ ਨਾ ਵਾਪਰੇ। ਅਗਰ ਕਿਸੇ ਦਾ ਕੋਈ ਵੀ ਸਵਾਲ ਹੈ, ਜਵਾਬ ਹੈ, ਕਦੋਂ ਵੀ ਤੁਸੀਂ ਸੰਪਰਕ ਕਰ ਸਕਦੇ। ਪੂਰੀ ਦੀ ਪੂਰੀ ਜਥੇਬੰਦੀ ਦੇ ਜਿਹੜੇ ਨੰਬਰ ਨੇ ਗਰੁੱਪਾਂ ਦੇ ਵਿੱਚ ਨੇਗੇ। ਤੇ ਅਗਰ ਕਿਸੇ ਸਾਥੀ ਨੂੰ ਕੁਝ ਵਾਧਾ ਘਾਟਾ ਬੋਲਿਆ ਗਿਆ ਹੋਵੇ ਤਾਂ ਮਾਫੀ ਦੇ ਜਾਚਕ ਹਾਂ। ਧੰਨਵਾਦ ਸਾਥੀਓ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ।